ਕਿਰਪਾ ਕਰਕੇ ਰੋਜ਼-ਰੋਜ਼ ਗਠਬੰਧਨ ਦੀ
आज सवाल दूसरा सर।
ਗੱਲ ਚਲਾਉਣੀ ਕੋਈ ਮਤਲਬ ਨਹੀਂ ਬਣਦਾ। ਮੈਂ ਸਿਰੇ ਤੋਂ ਨਕਾਰਤਾ ਤੁਹਾਨੂੰ ਕਿ ਗਠਬੰਧਨ ਦੀ ਚਰਚਾ ਹਾਈ ਕਮਾਂਡ ਨੇ ਸਾਡੇ ਨਾਲ ਹਜੇ ਤੱਕ ਨਹੀਂ ਕੀਤੀ ਔਰ ਜਦ ਕਰੇਗੀ, ਇਹ ਗੱਲ ਕੋਈ ਛੁਪਾਉਣ ਵਾਲੀ ਨਹੀਂ ਹੈ। ਖਰਗੇ ਸਾਹਿਬ ਸਾਨੂੰ ਕਹਿ ਦੇਣ ਜਾਂ ਰਾਹੁਲ ਗਾਂਧੀ ਜੀ ਦਾ ਫੋਨ ਆ ਜਾਏ ਵੀ ਕਾਕਾ, ਹੋ ਗਿਆ ਸਮਝੌਤਾ ਔਰ ਅਸੀਂ ਟਿਕਟਾਂ ਵੰਡ ਲਈਏ, ਤੇ ਅਸੀਂ ਤੁਹਾਨੂੰ ਦੱਸ ਦਿਆਂਗੇ ਕਿ ਜੋ ਹਾਈ ਕਮਾਂਡ ਪਹਿਲਾਂ ਯਾਰ,
ਪੰਜਾਬ ਕਾਂਗਰਸ ਨਾਲ ਚੱਲੇਗੀ।
ਪਰ ਲੱਗਦਾ ਤਾਂ ਇਹੀ ਹੈ।
100% ਕਾਂਗਰਸ ਪਾਰਟੀ ਕੋਈ ਡਿਸਪਲਿਨ ਪਾਰਟੀ ਹੈ, ਅਸੀਂ ਹਾਈ ਕਮਾਂਡ ਦੇ ਨਾਲ ਹੈ। ਪਲੀਜ਼ ਪਲੀਜ਼, ਅੱਜ ਤੋਂ ਬਾਅਦ ਚੰਗਾ ਹੋਵੇਗਾ, ਮੈਂ ਤੁਹਾਨੂੰ ਆਪਣੇ ਆਪ ਨਿਊਜ਼ ਦਿਆਂਗਾ ਅਗਰ ਕੋਈ ਐਸੀ ਗੱਲ ਹੋਈ।
एक
ਰੋਜ਼ ਇੱਕ ਹੀ ਗੱਲ, ਕਿਉਂਕਿ ਸਾਰਾ ਜਿਹੜਾ ਮੋਟਿਵ ਹੁੰਦਾ ਖਬਰ ਦਾ ਉਹ ਗਠਬੰਧਨ, ਗਠਬੰਧਨ, ਅਲਾਈਅੰਸ, ਕੋਈ ਗੱਲ ਹੀ ਨਹੀਂ ਹੈ। ਉਹਦੇ ਤੇ ਚਰਚਾ ਕਰਕੇ ਫਿਰ ਇੱਕ ਰੋਡ ਮੈਪ ਤਿਆਰ ਕਰਕੇ ਅਸੀਂ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹਾਂ।
सर, गठबंधन को लेकर कोई चर्चा हुई है सर?
ਵੜਿੰਗ ਸਾਹਿਬ, 6-13 ਦਾ ਫਾਰਮੂਲਾ ਦੱਸਿਆ ਜਾ ਰਿਹਾ
अहम।
ਭਾਈ, ਮੇਰੀ ਆਪਸੇ ਮੇਰੀ ਤੁਹਾਡੇ ਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ, ਕਿਰਪਾ ਕਰਕੇ ਰੋਜ਼-ਰੋਜ਼ ਗਠਬੰਧਨ ਦੀ
ਹੈ।
आज सवाल दूसरा सर।
ਗੱਲ ਚਲਾਉਣੀ ਕੋਈ ਮਤਲਬ ਨਹੀਂ ਬਣਦਾ। ਮੈਂ ਸਿਰੇ ਤੋਂ ਨਕਾਰਤਾ ਤੁਹਾਨੂੰ ਕਿ ਗਠਬੰਧਨ ਦੀ ਚਰਚਾ ਹਾਈ ਕਮਾਂਡ ਨੇ ਸਾਡੇ ਨਾਲ ਹਜੇ ਤੱਕ ਨਹੀਂ ਕੀਤੀ ਔਰ ਜਦ ਕਰੇਗੀ, ਇਹ ਗੱਲ ਕੋਈ ਛੁਪਾਉਣ ਵਾਲੀ ਨਹੀਂ ਹੈ। 100% ਅਗਰ ਖਰਗੇ ਸਾਹਿਬ ਸਾਨੂੰ ਕਹਿ ਦੇਣ ਜਾਂ ਰਾਹੁਲ ਗਾਂਧੀ ਜੀ ਦਾ ਫੋਨ ਆ ਜਾਏ ਵੀ ਕਾਕਾ, ਹੋ ਗਿਆ ਸਮਝੌਤਾ ਔਰ ਅਸੀਂ ਟਿਕਟਾਂ ਵੰਡ ਲਈਏ, ਤੇ ਅਸੀਂ ਤੁਹਾਨੂੰ ਦੱਸ ਦਿਆਂਗੇ ਕਿ ਜੋ ਹਾਈ ਕਮਾਂਡ ਪਹਿਲਾਂ ਯਾਰ,
ਪੰਜਾਬ ਕਾਂਗਰਸ ਨਾਲ ਚੱਲੇਗੀ।
ਪਰ ਲੱਗਦਾ ਤਾਂ ਇਹੀ ਹੈ।
100% ਕਾਂਗਰਸ ਪਾਰਟੀ ਕੋਈ ਡਿਸਪਲਿਨ ਪਾਰਟੀ ਹੈ, ਅਸੀਂ ਹਾਈ ਕਮਾਂਡ ਦੇ ਨਾਲ ਹੈ।
ਵੜਿੰਗ ਸਾਹਿਬ,
ਲੇਕਿਨ ਵਾਰੀ-ਵਾਰੀ ਰੋਜ਼ ਇੱਕ ਹੀ ਸਵਾਲ ਕਰਨਾ, ਇਸ ਤਰ੍ਹਾਂ ਦੀ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਸਾਨੂੰ ਇਹ ਕਿਹਾ 13 ਦੀਆਂ 13 ਸੀਟਾਂ ਤੇ ਤਿਆਰੀ ਕਰੋ। ਐਂਡ ਪਲੀਜ਼
ਪਰ ਲੱਗਦਾ ਬੜੀ।
एक
ਪਲੀਜ਼, ਅੱਜ ਤੋਂ ਬਾਅਦ ਚੰਗਾ ਹੋਵੇਗਾ, ਮੈਂ ਤੁਹਾਨੂੰ ਆਪਣੇ ਆਪ ਨਿਊਜ਼ ਦਿਆਂਗਾ ਅਗਰ ਕੋਈ ਐਸੀ ਗੱਲ ਹੋਈ। ਰੋਜ਼ ਇੱਕ ਹੀ ਗੱਲ, ਕਿਉਂਕਿ ਸਾਰਾ ਜਿਹੜਾ ਮੋਟਿਵ ਹੁੰਦਾ ਖਬਰ ਦਾ ਉਹ ਗਠਬੰਧਨ, ਗਠਬੰਧਨ, ਅਲਾਈਅੰਸ, ਕੋਈ ਗੱਲ ਹੀ ਨਹੀਂ ਹੈ।
कोई सीट शेयरिंग को लेकर सर कोई
सिद्धू साहब को बुलाया गया है क्या आज?
वड़िंग साहब, पंजाब कांग्रेस का एक प्रेस नोट आया था जिसमें कुछ एमएलए ने डिमांड किया था एक्शन अगेंस्ट Navjot Sidhu, आप उसको कंसिडर कर रहे हैं?
फार्मूला दिया गया है क्या? प्रस्ताव आया है कोई 7 सीटें मांगी पार्टी, आम आदमी पार्टी?
ਕਹਾਂ ਆਇਆ ਪ੍ਰੈਸ ਨੋਟ?
आपका जो मीडिया देखते हैं, उन्होंने प्रेस नोट जारी किया आपके ग्रुप ने।
ਕਬ?
ਕੁਲਬੀਰ ਜ਼ੀਰਾ ਵੱਲੋਂ ਵੀ ਜਾਰੀ ਸੀ, ਲਗਭਗ 9 ਦੇ ਕਰੀਬ ਵਿਧਾਇਕਾਂ ਵੱਲੋਂ ਪ੍ਰੈਸ ਨੋਟ ਜਾਰੀ ਹੋਇਆ ਸੀ ਉਹ।
हाँ, 4-5 एमएलए के आपके आप पंਜਾब कांग्रेस का
ਕੱਲ?
नहीं, काफी दिन।
ਨਹੀਂ, ਕੱਲ ਨਹੀਂ, 2-4 ਦਿਨ ਹੋ ਗਏ।
2 डेज बैक सर आप लोगों ने जारी किया।
ਹਾਂ, ਉਹ ਜਿਹੜਾ ਪਹਿਲਾਂ ਹੋਇਆ ਸੀ, ਬਿਲਕੁਲ ਕੁਝ ਲੋਕਾਂ ਨੇ ਇਸ ਬਾਰੇ ਗੱਲ ਕਹੀ ਸੀ ਔਰ ਠੀਕ ਹੈ, ਉਹਨਾਂ ਦੇ ਆਪਦੇ ਮਨ ਦੇ ਵਿਚਾਰ ਉਹਨਾਂ ਦੇ, ਠੀਕ ਹੈ, ਉਹ ਹਾਈ ਕਮਾਂਡ ਦੇ ਅੱਗੇ ਉਹ ਸਾਰਾ ਜਿਹੜਾ ਮਸਲਾ ਹੈਗਾ, it's a pending and no, अब इंचार्ज, प्रभारी और हाई कमांड ने डिसाइड करना है कि इनडिसिप्लिन कहीं होगा, किसी के खिलाफ कोई करेगा, कौन कर रहा है, Raja Warring कर रहा है, सिद्धू कर रहा है, कोई और कर रहा है, तो नेचुरली उसके ऊपर हाई कमांड को नोटिस लेकर कार्रवाई करनी होगी। जो अध्यक्ष होता है, उसके हिसाब से ही प्रोग्राम होना चाहिए। कोई कहीं इधर प्रोग्राम या उधर प्रोग्राम या अपना, ठीक है, लेकिन Raja Warring है, उसका दिल बहुत बड़ा है। व्यक्ति छोटा हो सकता हूं, व्यक्ति छोटा हो सकता हूं, लेकिन दिल बड़ा ਵੱਡਾ ਹੈ। ਮੈਂ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ, ਵੈਸੇ ਤਾਂ ਇਹ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ, ਪਰ ਮੈਂ ਕਹਿੰਦਾ ਕਿ ਮੈਨੂੰ ਕਿਸੇ ਤੋਂ ਇਨਸਿਕਿਉਰਿਟੀ ਨਹੀਂ ਹੈ। ਕਈ ਲੋਕ ਕੱਦ ਵੱਡਾ ਹੈ, ਉਹਨਾਂ ਦੇ ਦਿਲ ਬੜੇ ਛੋਟੇ ਹੈ, ਛੋਟੇ ਹੈ, ਉਹਨਾਂ ਨੂੰ ਘਬਰਾਹਟ ਹੋ ਜਾਂਦੀ ਹੈ ਜਲਦੀ। ਲੇਕਿਨ ਮੈਂ ਫਿਰ ਵੀ ਕਹਿੰਦਾ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੋਈ ਕੰਮ ਕਰੇ ਤਾਂ ਕੋਈ ਇਤਰਾਜ਼ ਨਹੀਂ।